ਸਲਾ ਪੰਜਾਬ ਦੀ ਰਾਜਨੀਤੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਪਿਛਲੇ ਕਰੀਬ 10 ਸਾਲਾਂ ਤੋਂ ਇੱਕ ਅਹਿਮ ਮੁੱਦਾ ਰਿਹਾ ਮੁੱਦਾ ਡਰੱਗਸ ਦਾ ਇਹਦੀ ਸ਼ੁਰੂਆਤ ਪੰਜਾਬ ਦੇ ਵਿੱਚ ਉਦੋਂ ਹੀ ਹੋਈ ਜਿਵੇਂ ਦੇਸ਼ ਦੇ ਵਿੱਚ ਹੋਈ ਪਰ ਮੰਦ ਭਾਗੀ ਗੱਲ ਇਹ ਸੀ ਕਿ ਪੰਜਾਬ ਦੇ ਵਿੱਚ ਕੁਝ ਸਿਆਸੀ ਪਾਰਟੀਆਂ ਨੇ ਕੁਝ ਲੀਡਰਾਂ ਨੇ ਜਿਨ੍ਹਾਂ ਦੇ ਵਿੱਚ ਰਾਹੁਲ ਗਾਂਧੀ ਹੋਣ ਆਮ ਆਦਮੀ ਪਾਰਟੀ ਹੋਵੇ ਇਹਨਾਂ ਨੇ ਉਹਨੂੰ ਸਿਆਸੀ ਮੁੱਦੇ ਦੇ ਤੌਰ ਤੇ ਪਹੁੰਚਾਉਣਾ ਚਾਹਿਆ ਇਹ ਡਰੱਗ ਦੇ ਮੁੱਦੇ ਨੂੰ ਇੱਕ ਸਿਆਸੀ ਪੌੜੀ ਦੇ ਤੌਰ ਤੇ ਵਰਤਿਆ। ਪੰਜਾਬ ਸ਼ੁਰੂਆਤੀ ਦਿਨਾਂ ਦੇ ਵਿੱਚ ਡਰੱਗਸ ਦਾ ਇੱਕ ਟਰਾਂਜ਼ਿਟ ਰੂਟ ਸੀ। ਪਾਕਿਸਤਾਨ ਦੇ ਬਾਰਡਰ ਤੋਂ ਹੋ ਕੇ ਇਹ ਭਾਰਤ ਚ ਦਾਖਲ ਹੁੰਦਾ ਸੀ ਪੰਜਾਬ ਹੁੰਦੇ ਜਿਹੜੇ ਦੂਜੇ ਰਾਜ ਸੀ ਮਹਾਰਾਸ਼ਟਰ, ਗੋਆ ਇਹ ਰੈਕਟ ਇਸ ਤਰੀਕੇ ਪੰਜਾਬ ਦੇ ਵਿੱਚ ਸ਼ੁਰੂ ਹੋਇਆ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦੀ ਉਸ ਸਮੇਂ ਦੀ ਸਰਕਾਰ ਨੇ ਫੜਿਆ ਤੇ ਅੱਜ ਤੱਕ ਦਾ ਪੰਜਾਬ ਦਾ ਸਭ ਤੋਂ ਵੱਡਾ ਰੈਕਟ ਜਿਹਦੀ ਲਗਭਗ ਕੀਮਤ 6000 ਕਰੋੜ ਦੇ ਕਰੀਬ ਸੀ ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਫੜਿਆ ਪਰ ਉਹਦੀ ਵਾਹਵਾਹੀ ਤਾਂ ਵਿਰੋਧੀਆਂ ਨੇ ਕੀ ਕਰਨੀ ਸੀ ਉਹਦੇ ਤੇ ਜੰਮ ਕੇ ਸਿਆਸਤ ਸ਼ੁਰੂ ਹੋਈ ਕਿਸੇ ਨੇ ਕਿਹਾ ਜੀ ਰਾਹੁਲ ਗਾਂਧੀ ਵਰਗਿਆਂ ਨੇ ਕਿ ਜੀ ਪੰਜਾਬ ਦੇ ਵਿੱਚ ਤਾਂ 70% ਯੂਥ ਨਸ਼ੇੜੀ ਹੈ ਜਿਹਦੇ ਸਿੱਟੇ ਨਿਕਲੇ ਕਿ ਸਾਡੇ ਨੌਜਵਾਨਾਂ ਨੂੰ ਨਾਲੇ ਤਾਂ ਨੌکریاں ਮਿਲਲੀਆਂ ਬੰਦ ਹੋ ਗਈਆਂ ਪ੍ਰਾਈਵੇਟ ਸੈਕਟਰ 'ਚ ਨਾ ਵੀਜ਼ੇ ਲੱਗਦੇ ਸੀ ਔਰ ਉਸੇ ਅੱਗ ਦੇ ਵਿੱਚ ਕੁਦ ਪੀ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਪੰਜਾਬ ਨੂੰ ਬਦਨਾਮ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਪਰ ਮੰਦ ਭਾਗੀ ਗੱਲ ਇਹ ਸੀ ਕਿ ਕਿਸੇ ਨੇ ਵੀ ਇਹ ਹਾਲਾਤਾਂ ਕਦੀ ਧਿਆਨ ਨਹੀਂ ਦਿੱਤਾ ਇਹਨੂੰ ਰੋਕਣ ਕਦੀ ਧਿਆਨ ਨਹੀਂ ਦਿੱਤਾ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਇੱਕੋ ਮਕਸਦ ਰਿਹਾ ਕਿ ਕਿਸੇ ਤਰੀਕੇ ਦੇ ਵਿੱਚ ਵਿਰੋਧੀਆਂ ਨੂੰ ਬਦਨਾਮ ਕਰੀਏ ਤੇ ਜਦੋਂ ਵਿਰੋਧੀਆਂ ਨੂੰ ਬਦਨਾਮ ਕਰਨ ਦੀ ਗੱਲ ਆਈ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਗੱਲ ਆਈ ਤਾ ਇੱਕ ਚਿਹਰੇ ਨੂੰ ਜਾਣ ਬੁੱਝ ਕੇ ਇੱਕ ਸਾਜ਼ਿਸ਼ ਕਰਕੇ ਪੰਜਾਬ ਦੇ ਵਿੱਚ ਟਾਰਗੇਟ ਕੀਤਾ ਗਿਆ ਉਸ ਹੀ ਸਰਦਾਰ ਵਿਕਰਮ ਸਿੰਘ ਮਜੀਠਾ ਸਰਦਾਰ ਵਿਕਰਮ ਸਿੰਘ ਮਜੀਠਾ ਤੇ ਲਗਾਤਾਰ ਕਾਂਗਰਸ ਦੀ ਸਰਕਾਰ ਹੋਵੇ ਇਹਨਾਂ ਦੇ ਮੰਤਰੀ ਹੋਣ ਐਮਐਲਏ ਹੋਣ ਬੜੀਆਂ ਪ੍ਰੈਸ ਕਾਨਫਰੰਸਾਂ ਕਰਦੇ ਸੀ ਕਿ ਜੀ ਹਾਈ ਕੋਰਟ ਦੇ ਵਿੱਚ ਤਿੰਨ ਰਿਪੋਰਟਾਂ ਪਈਆਂ ਨੇ ਉਹ ਰਿਪੋਰਟਾਂ ਖੁੱਲ ਜਾਣਗੀਆਂ ਪਤਾ ਨਹੀਂ ਕਿਹਦਾ ਕਿਹਦਾ ਨਾਮ ਆਜੂਗਾ ਉਹ ਸਾਰੀਆਂ ਰਿਪੋਰਟਾਂ ਖੁੱਲੀਆਂ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਲੀਡਰ ਦਾ ਛੱਡੋ ਵਰਕਰ ਤੱਕ ਦਾ ਨਾਮ ਇਹਦੇ ਚ ਨਹੀਂ ਆਇਆ ਇਹ ਸਾਰੇ ਕੇਸ ਹਾਈ ਕੋਰਟ ਮੋਨੀਟਰਡ ਸੈਟ ਨੇ ਮੋਨੀਟਰ ਕੀਤੇ ਕਿਉਂਕਿ ਜਗਦੀਸ਼ ਭੋਲਾ ਸ਼ਰੋਮਨੀ ਅਕਾਲੀ ਦਲ ਦੀ ਸਰਕਾਰ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਚਲੇ ਗਏ ਇਹਨਾਂ ਨੇ ਕਿਹਾ ਕਿ ਜੀ ਮੈਨੂੰ ਸਰਕਾਰ ਤੇ ਭਰੋਸਾ ਨਹੀਂ ਇਹ ਸਰਕਾਰ ਨੇ ਮੈਨੂੰ ਜਾਣ ਬੁੱਝ ਕੇ ਫਸਾਇਆ ਹੈ ਇਹ ਜਿਹੜੀ ਜਾਂਚ ਹੈ ਇਹ ਸੀਬੀਆਈ ਨੂੰ ਭੇਜ ਦਿਓ ਪਰਮਾਨਯੋਗ ਹਾਈ ਕੋਰਟ ਨੇ ਜਸਟਿਸ ਸੂਰਿਆਕਾਂਤ ਤੇ ਪੀ ਬਜੰਤਰੀ ਸਾਹਿਬ ਦਾ ਬੈਂਚ ਸੀ ਜਿਨ੍ਹਾਂ ਨੇ ਇਹ सीबीआई ਨੂੰ ਨਹੀਂ ਭੇਜੀ ਉਹ ਕਹਿੰਦੇ ਅਸੀਂ ਆਪ ਇਹਦੀ ਇਨਵੈਸਟੀਗੇਸ਼ਨ ਕਰਾਵਾਂਗੇ ਇਹ ਰਿਟ ਨੰਬਰ 88 2013 ਦੀ ਉਹਦੇ ਚ ਸੁਪਰੀ ਹਾਈ ਕੋਰਟ ਦੀ ਡਿਵੀਜ਼ਨ ਬੈਂਚ ਨੇ ਇਹਦੀ ਖੁਦ ਮਾਨਿਟਰਡ ਐਸਆਈਟੀ ਤੋਂ ਇਨਵੈਸਟੀਗੇਸ਼ਨ ਸ਼ੁਰੂ ਕਰਾਈ ਜਿਹਦੇ ਚ ਤਿੰਨ ਆਈਪੀਐਸ ਅਫਸਰ ਜਿਹੜੇ ਪੰਜਾਬ ਤੋਂ ਬਾਹਰਲੇ ਸੀ ਜਿਹਦੇ ਚ ਮੈਡਮ ਵੀ ਨੀਰਜਾ ਈਸ਼ਵਰ ਸਿੰਘ ਤੇ ਨਗੇਸ਼ਵਰ ਰਾਓ ਇਹਨਾਂ ਦੀ ਡਿਊਟੀ ਮਾਨਯੋਗ ਪੰਜਾਬ ਰਿਆਣਾ ਹਾਈ ਕੋਰਟ ਨੇ ਲਾਈ ਕਿ ਅਗਰ ਡਰੱਗ ਕੇਸਾਂ ਦੇ ਵਿੱਚ ਅਕਾਲੀ ਸਰਕਾਰ ਵੱਲੋਂ ਕਿਸੇ ਨੂੰ ਜਾਣ ਬੁੱਝ ਕੇ ਫਸਾਇਆ ਗਿਆ ਤਾਂ ਇਹਨਾਂ ਨੂੰ ਇਹਦੇ ਚੋਂ ਬਾਹਰ ਕੱਢੋ ਤੇ ਜੇ ਕੋਈ ਇਹਦੇ ਚ ਰਹਿ ਗਿਆ ਅਕਿਊਜ਼ਡ ਤਾਂ ਉਹਨੂੰ ਇਹਦੇ ਚ ਨਾਮਿਨੇਟ ਕਰੋ 10 ਚਲਾਨ ਹਾਈ ਕੋਰਟ ਦੀ ਮਾਨਿਟਰਡ ਐਸਆਈਟੀ ਨੇ ਪੇਸ਼ ਕੀਤੇ ਦਸੇ ਚਲਾਨਾ ਦੇ ਵਿੱਚ ਜਿਹਨੂੰ ਹਾਈ ਕੋਰਟ ਦੇ ਦੋ ਜੱਜ ਮਾਨਿਟਰ ਕਰ ਰਹੇ ਹੋਣ ਤਿੰਨ ਸਟੇਟ ਤੋਂ ਆਈਪੀਐਸ ਬਾਹਰਲੇ ਅਫਸਰ ਹੋਣ ਉਹ 10 ਚਲਾਨ ਪੇਸ਼ ਹੋਏ ਕਿਸੇ ਸ਼ਰੋਮਨੀ ਅਕਾਲੀ ਦਲ ਦੇ ਲੀਡਰ ਦਾ ਉਹ ਚਲਾਨਾ ਦੇ ਵਿੱਚ ਨਾ ਨਹੀਂ ਆਇਆ ਤਾਂ ਮੈਂ ਅੱਜ ਪੁੱਛਣਾ ਚਾਹਣਾ ਉਸ ਕਾਂਗਰਸ ਨੂੰ ਕਿ ਕੀ ਇਹ ਸਾਰੀ ਸਿਆਸਤ ਚੱਲਦੀ ਰਹੀ ਕਿ ਪੰਜਾਬ ਨੂੰ ਸਿਰਫ ਬਦਨਾਮ ਕੀਤਾ ਜਾ ਰਿਹਾ ਸੀ ਕਿ ਜਵਾਨੀ ਜਿਹੜੀ ਕਾਂਗਰਸ ਦੇ ਰਾਜ ਦੇ ਵਿੱਚ ਨਸ਼ੇ 'ਚ ਗਰਕਦੀ ਰਹੀ ਉਹਦੇ ਪਾਸੋਂ ਧਿਆਨ ਛੱਡ ਕੇ ਕੱਲਾ ਇਹ ਜਿਹੜਾ ਸਿਆਸੀ ਮੁੱਦਾ ਬਣਾਇਆ ਇਹਨੂੰ ਪਨਾਇਆ ਗਿਆ ਔਰ ਫੇਰ ਸ਼ੁਰੂ ਹੁੰਦਾ ਹੈ ਕਾਂਗਰਸ ਦਾ ਪਤਨ ਕਾਂਗਰਸ ਦੀ ਜਿਹੜੀ ਆਪਣੀ ਮਾੜੀ ਕਾਰਗੁਜ਼ਾਰੀ ਸੀ ਜਿਹਦੇ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ ਪਾਸੇ ਕੀਤਾ ਗਿਆ ਚੰਨੀ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਤੇ ਉਹ 6 ਮਹੀਨਿਆਂ ਚ ਚੰਨੀ ਸਾਹਿਬ ਵੀ ਫੇਲ ਰਹੇ ਤੇ ਸਿਰਫ ਤੇ ਸਿਰਫ ਆਪਣੀ ਜਿਹੜੀ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਸੀ ਉਹਨੂੰ ਛਪਾਉਣ ਦੇ ਲਈ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਹਨੇਰੀਆਂ ਰਾਤਾਂ ਦੇ ਵਿੱਚ ਤਿੰਨ ਡੀਜੀਪੀ ਬਦਲ ਕੇ ਤਿੰਨ ਐਡਵੋਕੇਟ ਜਨਰਲ ਬਦਲ ਕੇ ਉਹ ਬੰਦੇ ਨੂੰ ਲਿਆ ਕੇ ਡੀਜੀਪੀ ਲਾਇਆ ਜਿਹੜਾ ਕਿ ਚਟੋ ਪਾਦਿਆ ਸਾਹਿਬ ਜਿਹੜੇ ਕਿ ਡੀਜੀਪੀ ਨਹੀਂ ਬਣ ਸਕਦੇ ਸੀ ਤੇ ਲਿਆ ਕੇ ਰਾਤ ਨੂੰ ਇੱਕ ਐਨਡੀਪੀਐਸ ਦਾ ਝੂਠਾ ਪਰਚਾ ਸਰਦਾਰ ਵਿਕਰਮ ਸਿੰਘ ਮਜੀਠੀਆ ਤੇ ਦਰਜ ਕੀਤਾ ਗਿਆ ਔਰ ਕਿਹੜੇ ਕੇਸ ਦੇ ਵਿੱਚ ਕਿੱਡੀ ਹਾਸੋਈ ਨਹੀਂ ਸਥਿਤੀ ਜਿਹੜੇ ਕੇਸ ਦੇ ਵਿੱਚ ਆਲਰੇਡੀ ਹਾਈ ਕੋਰਟਾਂ ਨੇ ਇਨਵੈਸਟੀਗੇਸ਼ਨ ਕਰਾਈ 10 ਚਲਾਨ ਪੇਸ਼ ਹੋਏ ਟਰਾਈਲ ਕੋਰਟ ਦੇ ਵਿੱਚ ਅਕਿਊਜ਼ ਦੇ ਟਰਾਈਲ ਖਤਮ ਹੋ ਗਏ ਜਿਨ੍ਹਾਂ ਨੂੰ ਸਜ਼ਾ ਹੋਈ ਉਹ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅਪੀਲ ਚ ਆ ਕੇ ਉਹ ਕੇਸ ਦੇ ਵਿੱਚ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਚਰਨਜੀਤ ਚੰਨੀ ਦੀ ਸਰਕਾਰ ਨੇ ਸੁਖੀ ਰੰਦਾਵਾ ਹੋਮ ਮਨਿਸਟਰ ਤੇ ਡੀਜੀਪੀ ਚਟੋਪਾਦਿਆ ਨੇ ਜਾਣ ਬੁੱਝ ਕੇ ਫਸਾਇਆ ਸੈਕਸ਼ਨ 37 ਲਾਇਆ ਐਂਟੀਸਪੇਟਰੀ ਬੇਲ ਤੇ ਬਾਰਸੀ ਸੁਪਰੀਮ ਕੋਰਟ ਨੇ ਰਾਹਤ ਦਿੱਤੀ ਇਲੈਕਸ਼ਨ ਲੜੇ ਕਿਉਂਕਿ ਸੈਕਸ਼ਨ 37 ਸੀ ਸਰੈਂਡਰ ਕਰਨਾ ਪਿਆ ਪਰ ਜਿੱਦਨ ਮਾਨਯੋਗ ਪੰਜਾਬ ਰੈਣਾ ਹਾਈ ਕੋਰਟ ਨੇ ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ ਤੇ ਜਦੋਂ ਬੇਲ ਦੀ ਸੁਣਵਾਈ ਹੋਈ ਦਿੱਲੀੋਂ ਤਿੰਨ ਤਰੀਕਾ ਤੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਮਹਿੰਗੇ ਮਹਿੰਗੇ ਵਕੀਲ ਲਿਆਂਦੀ ਰਹੀ ਤੇ ਉਸ ਤੋਂ ਬਾਅਦ ਹਾਈ ਕੋਰਟ ਨੇ 25 ਪੇਜਾਂ ਦੀ ਜੱਜਮੈਂਟ ਉਸ ਕੇਸ ਦੇ ਵਿੱਚ ਦਿੱਤੀ ਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਦਾ ਨਾਤਾ ਕਿਸੇ ਡਰੱਗ ਤਸਕਰ ਦੇ ਨਾਲ ਕੋਈ ਤਾਲੁਕ ਸਰਕਾਰ ਸਾਬਤ ਕਰ ਸਕੀ ਹੈ ਨਾ ਹੀ ਇਸ ਕੇਸ ਦੇ ਵਿੱਚ ਕੋਈ ਇੱਕ ਮੈਂ ਕਹਿੰਦਾ ਵੀ ਛੋਟੀ ਤੋਂ ਛੋਟੀ ਜੀ ਰਿਕਵਰੀ ਉਹ ਇਸ ਕੇਸ ਦੇ ਵਿੱਚ ਵਿਕਰਮ ਮਜੀਠੀਆ ਦੀ ਸਾਬਤ ਕਰ ਸਕੀ ਹੈ ਸੋ ਸਪਸ਼ਟ ਹੋ ਗਿਆ ਸੀ ਹਾਈ ਕੋਰਟ ਨੇ ਬੇਲ ਚ ਲਿਖਿਆ ਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਇਸ ਡਰੱਗ ਦੇ ਕੇਸ ਦੇ ਵਿੱਚ ਬਿਲਕੁਲ ਕੋਈ ਸਬੂਤ ਕੋਈ ਕਿਹਾ ਜਾ ਗਵਾਹ ਕੁਝ ਨਹੀਂ ਹੈ ਉਹਦੇ ਤਾਂ ਕਰਕੇ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਬੇਲ ਮਿਲੀ ਔਰ ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਜੋ ਸਰਦਿਆਸੀ ਛੜਿਆੰਤਰ ਬੁਣਾਣਾ ਸ਼ੁਰੂ ਕੀਤਾ ਕਿਉਂਕਿ ਮਕਸਦ ਇੱਕੋ ਹੀ ਹੈ ਕਿ ਜੇ ਕੋਈ ਸਰਕਾਰ ਦੇ ਖਿਲਾਫ ਬੋਲਦਾ ਫਿਰ ਚਾਹੇ ਉਹ ਮੀਡੀਆ ਹੋਵੇ ਚਾਹੇ ਵਿਰੋਧੀ ਧਿਰ ਦਾ ਨੇਤਾ ਹੋਵੇ ਚਾਹੇ ਕੋਈ ਪੰਜਾਬ ਦਾ ਆਮ ਆਦਮੀ ਹੋਵੇ ਸਰਕਾਰ ਦੇ ਖਿਲਾਫ ਬੋਲੋਗੇ ਤਾਂ ਤੁਹਾਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਊਗਾ ਔਰ ਜਿਸ ਦਿਨ ਸਰਦਾਰ ਵਿਕਰਮ ਸਿੰਘ ਮਜੀਠੀਆ ਨੇ ਇਸੇ ਦਫ਼ਤਰ ਚੋਂ ਬਹਿ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ 9 ਦਸੰਬਰ ਦਾ ਉਹ ਦਿਨ ਸੀ ਜਿੱਦਣ ਮੁੱਖ ਮੰਤਰੀ ਦੀ ਜਿਹੜੀ ਧੀ ਹੈ ਉਹ ਮੁੱਖ ਮੰਤਰੀ ਦੇ ਖਿਲਾਫ ਉਹਨਾਂ ਨੇ ਬੋਲਿਆ ਉਸੇ ਦਿਨ ਤੋਂ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਇੱਕ ਕੇਸ ਦੇ ਵਿੱਚ ਸੰਮਨਾਂ ਦਾ ਦੌਰ ਦੁਬਾਰਾ ਸ਼ੁਰੂ ਹੋਇਆ ਜਿਹੜੇ ਕੇਸ ਦੇ ਵਿੱਚ ਹਾਈ ਕੋਰਟ ਕਹਿ ਰਿਹਾ ਕੇਸ ਕੇਸ ਦੇ ਵਿੱਚ ਕੋਈ ਸਬੂਤ ਨਹੀਂ ਕੋਈ ਗਵਾਹ ਨਹੀਂ ਉਹਦਾ ਫੇਰ ਦੁਬਾਰਾ ਸਿਆਸੀਕਰਨ ਸ਼ੁਰੂ ਕੀਤਾ ਐਸਆਈਟੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਪਹਿਲੀ ਐਸਆਈਟੀ ਜਿਹੜੀ ਬਲਰਾਜ ਸਿੰਘ ਐਸਪੀ ਦੀ ਬਣਾਈ ਦੂਜੀ ਐਸਆਈਟੀ ਐਸ ਰਾਹੁਲ ਦੀ ਬਣਾਈ ਤੀਜੀ ਐਸਆਈਟੀ ਮੁਖਵਿੰਦਰ ਸਿੰਘ ਛੀਨਾ ਦੀ ਬਣਾਈ ਤੇ ਮੁਖਵਿੰਦਰ ਸਿੰਘ ਚੀਨਾ ਦੀ ਉਹ ਐਸਆਈਟੀ ਹੈ ਕਿ ਜਿਨ੍ਹਾਂ ਨੇ ਇੱਕ ਰਿਕਾਰਡ ਕਾਇਮ ਕੀਤਾ ਕਿ ਫੇਰਵਲ ਪਾਰਟੀ ਪਹਿਲਾਂ ਲੈ ਲਈ ਤੇ ਫੇਰਵਲ ਪਾਰਟੀ ਤੋਂ ਬਾਅਦ ਜਦਨ ਆਖਰੀ ਦਿਨ ਸੀ ਐਤਵਾਰ ਦਾ ਜਦਨ ਰਿਟਾਇਰ ਹੋਣਾ ਸੀ ਉਸ ਦਿਨ ਐਸਆਈਟੀ ਦੀ ਹੀਅਰਿੰਗ ਲਿੱਤੀ ਤੇ ਉਸ ਦਿਨ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਇੱਕ ਸਿਆਸੀ ਏਜੰਡੇ ਤਹਿਤ ਉਥੇ ਬੁਲਾਇਆ ਕਿਉਂਕਿ ਸਿਆਸੀ ਏਜੰਡਾ ਬਿਲਕੁਲ ਸਪਸ਼ਟ ਸੀ ਮੁੱਖ ਮੰਤਰੀ ਨੇ ਆਪ ਸਪਸ਼ਟ ਕੀਤਾ ਸੀ ਇੱਕ ਪ੍ਰਾਈਵੇਟ ਅਖਬਾਰ ਨੂੰ ਇੰਟਰਵਿਊ ਦੇ ਵਿੱਚ ਕਿਹਾ ਸੀ ਕੇ ਭਾਈ ਜਿਹੜਾ ਵਿਕਰਮ ਮਜੀਠੀਆ ਦਾ ਕੇਸ ਹੈ ਹੁਣ ਮੈਂ ਆਪਣੇ ਹੱਥ ਚ ਲੈ ਲਿਆ ਉਹਦੇ ਜਿਹੜੇ ਲੈਕੂਨਾ ਨੇ ਉਹ ਜਿਹੜੇ ਰਹਿ ਗਏ ਸੀ ਹੁਣ ਮੈਂ ਆਪ ਉਹਨਾਂ ਨੂੰ ਟਾਈਟ ਕਰ ਰਿਆ ਇਹ ਗੱਲ ਮੁੱਖ ਮੰਤਰੀ ਨੇ ਕਹੀ ਹੈ ਔਰ ਇੱਕ ਨਾਮਵਾਰ ਅਖਬਾਰ ਟਰਬਿਊਨ ਨੇ ਇਹ ਸਾਰੀ ਮੁੱਖ ਮੰਤਰੀ ਦੀ ਇੰਟਰਵਿਊ ਛਾਪੀ ਔਰ ਉਹਦੇ ਵਿੱਚ ਫੇਰ ਕੁਛ ਨਹੀਂ ਨਿਕਲਿਆ ਫੇਰ ਹਰਚਰਨ ਭੁੱਲਰ ਸਾਹਿਬ ਆਏ ਫੇਰ ਸਮਨ ਔਰ ਸਰਦਾਰ ਵਿਕਰਮ ਸਿੰਘ ਮਜੀਠੀਆ ਨੇ ਇੱਕ ਆਮ ਸ਼ਹਿਰੀ ਵਾਂਗੂ ਇੱਕ ਜ਼ਿੰਮੇਵਾਰ ਨਾਗਰਿਕ ਵਾਂਗੂ ਹਰ ਇੱਕ ਐਸਐਸਆਈਟੀ ਦੇ ਸੰਬੰਧ ਤੇ ਉੱਥੇ ਜਾਂਦੇ ਰਹੇ ਪਰ ਕਿਉਂਕਿ ਇਹ ਜਿਹੜੇ ਸੰਮਨ ਸੀ ਇਹ ਸਿਆਸਤ ਤੋਂ ਪ੍ਰੇਰਿਤ ਸੀ ਮੁੱਖ ਮੰਤਰੀ ਦੀ ਜਿਹੜੀ ਸਿਆਸੀ ਕਿਡ ਸੀ ਉਹਦਾ ਨਤੀਜਾ ਸੀ ਤੇ ਫਿਰ ਸਾਨੂੰ ਮਜਬੂਰਨ ਜਦੋਂ ਇਹ ਸੰਮਨ ਬੰਦ ਹੀ ਨਹੀਂ ਹੋਏ ਲਗਾਤਾਰ ਇੱਕ ਤੋਂ ਬਾਅਦ ਦੂਜਾ ਦੂਜੇ ਤੋਂ ਬਾਅਦ ਤੀਜਾ ਤੀਜੇ ਤੋਂ ਬਾਅਦ ਚੌਥਾ ਚੌਥੇ ਤੋਂ ਬਾਅਦ ਪੰਜਵਾਂ ਤੇ ਸਾਨੂੰ ਮਾਨਯੋਗ ਹਾਈ ਕੋਰਟ ਦੇ ਵਿੱਚ ਜਾਣਾ ਪਿਆ ਤੇ ਜਦੋਂ ਹਾਈ ਕੋਰਟ ਦੇ ਵਿੱਚ ਗਏ ਵਕੇਸ਼ਨ ਬੈਂਚ ਸੀ ਉਹਨਾਂ ਨੇ ਸੰਮਨ ਦੇ ਉੱਤੇ ਰੋਕ ਲਾਈ ਸੰਬੰਧ ਦੇ ਉੱਤੇ ਰੋਕ ਲਾਉਣ ਤੋਂ ਬਾਅਦ ਅੱਜ ਦੀ ਤਰੀਕ ਮਕਰਰ ਕੀਤੀ ਗਈ ਐਸ ਆਈ ਟੀ ਨੇ ਅੱਜ ਹਾਈ ਕੋਰਟ ਨੂੰ ਦੱਸਣਾ ਸੀ ਐਕਟਿੰਗ ਚੀਫ ਜਸਟਿਸ ਦੀ ਕੋਰਟ ਨੂੰ ਦੱਸਣਾ ਸੀ ਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਿਹੜਾ ਐਸਾ ਸਬੂਤ ਹੈ ਜਿਹੜਾ بار بار ਐਸ ਆਈ ਟੀ ਉਹਨਾਂ ਨੂੰ ਬੁਲਾਉਣਾ ਚਾਹੁੰਦੀ ਹੈ ਉਹਨਾਂ ਤੋਂ ਪੁੱਛਗਿੱਛ ਕਰਨਾ ਚਾਹੁੰਦੀ ਹੈ ਤੇ ਅੱਜ ਸਰਕਾਰ ਦੀ ਤਮਾਸ਼ੀਬੀਨੀ ਦਾ ਅੰਤ ਉਸ ਵੇਲੇ ਹੋਇਆ ਜਦੋਂ ਹਾਈ ਕੋਰਟ ਦੇ ਵਿੱਚ ਖੜੇ ਹੋ ਕੇ ਇੱਕ ਵੀ ਦਲੀਲ ਉਹ ਪੇਸ਼ ਨਹੀਂ ਕਰ ਸਕੇ ਕੇਸ ਦੇ ਬਾਬਤ ਹੁਣ ਮੈਂ ਪੁੱਛਣਾ ਚਾਹੁੰਨਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਕੀ ਵਿਜੀਲੈਂਸ ਦਾ ਸਿਆਸੀ ਦੁਰਉਪਯੋਗ ਕੀ ਐਸਆਈਟੀਆਂ ਦਾ ਸਿਆਸੀ ਦੁਰਉਪਯੋਗ ਆਪਣੇ ਸਿਆਸੀ ਵਿਰੋਧੀਆਂ ਵਿਰੁੱਧ ਇੱਕ ਗਿਣੀ ਮਿਥੀ ਸਾਜ਼ਿਸ਼ ਤਹਿਤ ਕੀਤਾ ਜਾ ਰਿਹਾ ਹੈ ਕਿਉਂਕਿ ਜਿਹੜੀ ਕੋਰਟ ਆਫ ਲਾਅ ਹੈ ਜਿੱਥੇ ਸਬੂਤ ਚੱਲਣੇ ਨੇ ਜਿੱਥੇ ਗਵਾਹ ਚੱਲਣੇ ਨੇ ਉਸ ਕੋਰਟ ਆਫ ਲਾਅ ਦੇ ਵਿੱਚ ਜਾ ਕੇ ਤਾਂ ਅੱਜ ਤੁਹਾਡੀ ਇਹ ਸਥਿਤੀ ਬਣੀ ਕਿ ਝਾੜ ਪਈ ਸਰਕਾਰ ਨੂੰ ਵੀ ਐਸਆਈਟੀ ਨੂੰ ਵੀ ਔਰ ਐਸੀ ਮਜਬੂਰੀ ਬਣ ਗਈ ਕਿ ਐਸਆਈਟੀ ਨੂੰ ਹਾਈ ਕੋਰਟ ਦੇ ਵਿੱਚ ਕਹਿਣਾ ਪਿਆ ਕਿ ਅਸੀਂ ਜਿਹੜਾ ਇਹ ਸੱਮਨ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਭੇਜਿਆ ਅਸੀਂ ਇਹ ਆਪਣਾ ਸੱਮਨ ਵਾਪਸ ਲੈਨੇ ਅਸੀਂ ਨਹੀਂ ਬੁਲਾਉਂਦੇ ਫਿਰ ਮਜਬੂਰੀ ਕੀ ਸੀ ਕਿਉਂ ਲਗਾਤਾਰ ਤੁਸੀਂ ਜੇ ਕੋਈ ਸਿਆਸੀ ਬਿਆਨ ਆਉਂਦਾ ਹੈ ਜੇ ਕੋਈ ਇੰਟਰਵਿਊ ਆਉਂਦੀ ਹੈ ਉਸ ਤੋਂ ਬਾਅਦ ਲਗਾਤਾਰ ਤੁਸੀਂ ਸੱਮਨ ਕੱਢ ਰਹੇ ਸੀ ਅੱਜ ਸਾਬਤ ਹੋ ਗਿਆ ਕਿ ਸਾਰਾ ਕੁਝ ਸਿਆਸਤ ਤੋਂ ਪ੍ਰੇਰਿਤ ਸੀ ਮੁੱਖ ਮੰਤਰੀ ਆਪ ਇਹ ਸਾਰੇ ਕਾਸੇ ਦੇ ਪਿੱਛੇ ਸੀ ਫਿਰ ਮੁੱਖ ਮੰਤਰੀ ਸਾਹਿਬ ਤੁਸੀਂ ਆਪ ਹੀ ਐਸਆਈਟੀ ਦੇ ਮੁਖੀ ਬਣ ਜਾਓ ਤੁਸੀਂ ਆਪ ਹੀ ਮੁਰੇ ਆ ਜਾਓ ਅਗਰ ਸਿਆਸੀ ਕਿੜਾ ਹੀ ਅਫਸਰਾਂ ਥਰੂ ਕੱਢਣੀਆਂ ਨੇ ਅਗਰ ਆਪਣੀ ਸਿਆਸੀ ਬਦਲਾਖੋਰੀ ਤੁਸੀਂ ਇਹ ਅਫਰਾਂ ਥਰੂ ਕਰਨੀ ਹੈ ਤਾਂ ਫਿਰ ਤੁਸੀਂ ਆਪ ਸਾਹਮਣੇ ਆਓ ਆਪ ਕਰੋ ਜਿਹੜੀ ਜਾਂਚ ਕਰਨੀ ਹੈ ਤੇ ਅੱਜ ਮਾਨਯੋਗ ਪੰਜਾਬ ਬਿਹਾਰਾ ਹਾਈ ਕੋਰਟ 'ਚ ਜਿਹਦੇ ਅੱਗੇ ਸਾਡਾ ਸਿਰ ਝੁਕਦਾ ਹੈ ਕਿਉਂਕਿ ਜੋ ਅੱਜ ਪੰਜਾਬ ਦੇ ਹਾਲਾਤ ਨੇ ਚਾਹੇ ਉਹ ਲਾਅ ਐਂਡ ਆਰਡਰ ਨੂੰ ਲੈ ਕੇ ਹਾਲਾਤ ਹੋਣ ਚਾਹੇ ਨਸ਼ਿਆਂ ਨੂੰ ਲੈ ਕੇ ਹਾਲਾਤ ਹੋਣ ਤੇ ਅੱਜ ਜਿਹੜੇ ਪੰਜਾਬ ਦੇ ਹਾਲਾਤ ਨੇ ਤੇ ਸਾਡੀ ਐਸ ਆਈ ਟੀ ਕਿਹੜੇ ਕੰਮ 'ਚ ਲੱਗੀ ਹੈ ਸਾਡੀ ਪੰਜਾਬ ਪੁਲਿਸ ਕਿਹੜੇ ਕੰਮ ਚ ਲੱਗੀ ਹੈ ਕਿ ਜੀ ਸਿਰਫ ਜਿਹੜੇ ਸਰਕਾਰ ਦੇ ਸਿਆਸੀ ਵਿਰੋਧੀ ਨੇ ਭਗਵੰਤ ਮਾਨ ਸਾਹਿਬ ਦੇ ਸਿਆਸੀ ਵਿਰੋਧੀ ਨੇ ਉਹਨਾਂ ਨੂੰ ਅਸੀਂ ਸੰਮਨ ਭੇਜੀਏ ਉਹਨਾਂ ਨੂੰ ਅਸੀਂ 5-5 ਘੰਟੇ ਬਿਠਾ ਕੇ ਜਲੀਲ ਕਰਨਾ ਚਾਹੀਏ ਤਾਂ ਫਿਰ ਅੱਜ ਦੱਸਦੇ ਹਾਈ ਕੋਰਟ ਦੇ ਵਿੱਚ ਕਿਉਂ ਹਾਈ ਕੋਰਟ ਤੋਂ ਅੱਜ ਸਰਕਾਰ ਭੱਜੀ ਅੱਜ ਸਰਕਾਰ ਨੇ ਸਾਬਤ ਕਰਤਾ ਕਿ ਜੋ ਚੰਨੀ ਸਾਹਿਬ ਨੇ ਝੂਠ ਬੁਣਿਆ ਜਿਹਨੂੰ ਭਗਵੰਤ ਮਾਨ ਸਾਹਿਬ ਨੇ ਅੱਗੇ ਵਧਾਇਆ ਉਹ ਝੂਠ ਅੱਜ ਜਾ ਕੇ ਨਿਆਇ ਦਾ ਜਿਹੜਾ ਸਾਡਾ ਹਾਈ ਕੋਰਟ ਹੈ ਜਿੱਥੇ ਸਭ ਨੂੰ ਇਨਸਾਫ ਮਿਲਦਾ ਹੈ ਉੱਥੇ ਉਹ ਝੂਠ ਜਾ ਕੇ ਮੁੱਦੇ ਮੂੰਹ ਡਿੱਗਿਆ ਤੇ ਅੱਜ ਕੋਈ ਸਰਕਾਰ ਕੋਲੇ ਜਵਾਬ ਹੈ ਔਰ ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇਹ ਵਾਲੇ ਯੂ ਟਰਨ ਤੋਂ ਬਾਅਦ ਅੱਜ ਆਪਣੀ ਕੁਰਸੀ ਛੱਡ ਦੇਣੀ ਚਾਹੀਦੀ ਹੈ ਕਿਉਂਕਿ ਨਾ ਤਾਂ ਉਹ ਸੂਬੇ ਨੂੰ ਸੰਭਾਲ ਰਹੇ ਨੇ ਨਾ ਉਹ ਲਾਅ ਐਂਡ ਆਰਡਰ ਨੂੰ ਸੰਭਾਲ ਰਹੇ ਨੇ ਔਰ ਜਿਹੜੀ ਆ ਸਿਆਸੀ ਬਦਲਾਖੋਰੀ ਹੈ ਇਹਦੇ ਨਾਲ ਸੂਬੇ ਦਾ ਨੁਕਸਾਨ ਹੋ ਰਿਹਾ ਔਰ ਦੂਜਾ ਮੇਰਾ ਵੱਡਾ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੈ ਦੇਖੋ ਲਗਾਤਾਰ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੋਣ ਚਾਹੇ ਇਹਨਾਂ ਦੇ ਲੀਡਰ ਹੋਣ ਇਹਨਾਂ ਨੇ ਸਰਦਾਰ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਨਸ਼ੇ ਨੂੰ ਲੈ ਕੇ ਕੂੜ ਪ੍ਰਚਾਰ ਕੀਤਾ ਅੱਜ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਤੁਸੀਂ ਆਪ ਕਲੀਨ ਚਿੱਟ ਦੇ ਕੇ ਹਾਈ ਕੋਰਟ ਚੋਂ ਆਪਣੀ ਜਾਨ ਛਡਾ ਕੇ ਭੱਜੇ ਹੋ ਤਾਂ ਫਿਰ ਸੂਬੇ ਦੇ ਵਿੱਚ ਤਾਂ ਨਸ਼ਾ ਬਹੁਤ ਵਧ ਗਿਆ ਹੁਣ ਤਾਂ ਗਵਰਨਰ ਸਾਹਿਬ ਨੇ ਕਹਿਤਾ ਕਿ ਭਾਈ ਜਿਹੜਾ ਨਸ਼ਾ ਉਹ ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਐਦਾਂ ਲੱਗ ਰਿਹਾ ਜਿਦਾਂ ਪੰਜਾਬ ਦੇ ਵਿੱਚ ਨਸ਼ਾ ਸਰਕਾਰ ਵਕਾਰੀ ਐ ਪੁਲਿਸ ਵਕਾਰੀ ਐ ਡੀਜੀਪੀ ਤੋਂ ਮਾਫੀ ਮੰਗਾਈ ਅਨਕੰਡੀਸ਼ਨਲ ਤਾਂ ਇਹਦਾ ਮਤਲਬ ਸੂਬੇ ਚ ਅਜ ਨਸ਼ਾ ਵਿਕ ਰਿਹਾ ਹੁਣ ਵਿਕਰਮ ਮਜੀਠੀਆ ਜੀ ਤਾਂ ਵੇਚ ਨਹੀਂ ਰਹੇ ਉਹਨਾਂ ਨੂੰ ਤਾਂ ਕਲੀਨ ਚਿੱਟਾ ਹੈ ਉਹਨਾਂ ਨੂੰ ਤਾਂ ਦੋ ਵਾਰੀ ਹਾਈ ਕੋਰਟ ਨੇ ਕਲੀਨ ਚਿੱਟ ਦੇਤੀ ਤੁਸੀਂ ਹਾਈ ਕੋਰਟ ਤੋਂ ਯੂ ਟਰਨ ਲੈ ਕੇ ਭੱਜਿਆ ਐ 7 ਸਾਲ ਹੋ ਗਏ ਅਕਾਲੀ ਦਲ ਸਰਕਾਰ ਤੋਂ ਬਾਹਰ ਬੈਠਾ ਹੈ ਤਾਂ ਅੱਜ ਜ਼ਿੰਮੇਵਾਰੀ ਕਿਹਦੀ ਐ ਕੌਣ ਐ ਜੋ ਸਰਕਾਰ ਦੇ ਵਿੱਚ ਬਹਿ ਕੇ ਨਸ਼ਾ ਵਕਾ ਰਿਹਾ ਐ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੁਣ ਸਾਹਮਣੇ ਆਓ ਹਾਈ ਕੋਰਟ ਦੀ ਅੱਜ ਤੱਕ ਦੀ ਇਸ ਤੋਂ ਤਲਕ ਟਿੱਪਣੀ ਕਿਸੇ ਸਰਕਾਰ ਤੇ ਨਹੀਂ ਕਿ ਪੁਲਿਸ ਨਸ਼ਾ ਵਕਾਰੀ ਹੈ ਤੇ ਡੀਜੀਪੀ ਨੂੰ ਮਾਫੀ ਮੰਗਣੀ ਪੈ ਜੇ ਸੋ ਥੋੜੀ ਸਰਕਾਰ ਦੇ ਵਿੱਚੋਂ ਕਿਹੜੇ ਲੋਕ ਨੇ ਜਿਹੜੇ ਅੱਜ ਨਸ਼ਾ ਵਕਾਰੇ ਨੇ ਕਿਉਂਕਿ ਪੰਜਾਬ ਦੀ ਜਵਾਨੀ ਨਸ਼ੇ 'ਚ ਗਰਕ ਰਹੀ ਹੈ ਹਰ ਰੋਜ਼ ਦੇਖਦੇ ਆ ਕਿ ਟੀਕੇ ਲਾ ਕੇ ਮਾਵਾ ਦੇ ਪੁੱਤ ਮਰ ਰਹੇ ਨੇ ਔਰ ਇਹਨਾਂ ਦਾ ਇੱਕ ਐਮਪੀ ਹੈ ਉਹ ਤਾਂ ਉਹ ਦਿਨ ਬੜੇ ਢੱਲੇ ਨਾਲ ਕਹਿ ਰਿਹਾ ਸੀ ਕਿ ਨਸ਼ੇ ਦੇ ਹਾਲਾਤ ਨੇ ਇੱਕ ਟੀਕਾ 77 ਜਣੇ ਲਾਉਂਦੇ ਨੇ ਐਮਪੀ ਦਾ ਕੈਂਡੀਡੇਟ ਸੀ ਗੁਰਦਾਸਪੁਰ ਤੋਂ ਸੋ ਕੌਣ ਵਕਾਰਿਆ ਜਨਤ ਪੰਜਾਬ ਦੇ ਵਿੱਚ ਨਸ਼ਾ ਉਹ ਪੰਜਾਬੀਆਂ ਨੂੰ ਆ ਕੇ ਦੱਸਣਾ ਹੁਣ ਮੁੱਖ ਮੰਤਰੀ ਦਾ ਫਰਜ਼ ਹੈ ਮੈਂ ਉਡੀਕ ਕਰਾਂਗਾ ਕਿ ਮੁੱਖ ਮੰਤਰੀ ਇਸ ਯੂ ਟਰਨ ਤੋਂ ਬਾਅਦ ਇਹ ਅਦਾਲਤ ਦੇ ਵਿੱਚ ਪਿੱਠ ਦਿਖਾ ਕੇ ਭੱਜਣ ਤੋਂ ਬਾਅਦ ਘੱਟੋ-ਕੱਟ ਇੱਕ ਜ਼ਿੰਮੇਵਾਰੀ ਕਬੂਲਣਗੇ ਕਿ ਜੇ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ ਹੈ ਤਾਂ ਉਹ ਨਸ਼ਾ ਕੌਣ ਵਕਾਰਿਆ ਹੈ ਔਰ ਜਵਾਬ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਾਹਮਣੇ ਆ ਕੇ ਦੇਣਾ ਪਊਗਾ ਦੇਖੋ ਅਜ 2.5 ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਮੈਂ ਪੱਪੀ ਪ੍ਰਾਸ਼ਰ ਜੀ ਨੂੰ ਪੁੱਛਣਾ ਚਾਹੁੰਦਾ ਕਿ 2.5 ਸਾਲਾਂ ਦੇ ਵਿੱਚ ਨਸ਼ੇ ਦੇ ਹਾਲਾਤ ਪੰਜਾਬ 'ਚ ਵੱਧ ਤੋਂ ਵੱਧਰ ਹੋ ਗਏ ਤਾਂ ਦੱਸੋ ਨਾ ਅੱਜ ਭਗਵੰਤ ਮਾਨ ਸਾਹਿਬ ਇਹਨਾਂ ਦੇ ਐਮਐਲਏ ਇਹਨਾਂ ਦੇ ਐਮਪੀ ਦੱਸਣਗੇ ਕਿ ਪੰਜਾਬ ਦੇ ਵਿੱਚ ਇਹਨਾਂ ਦੀ ਪੁਸ਼ਤ ਪਨਾਹੀ 'ਚ ਨਸ਼ਾ ਕੌਣ ਵਕਾ ਰਿਆ ਕਿਉਂਕਿ ਇਸੇ ਲੁਧਿਆਣੇ ਤੋਂ ਜਿੱਥੇ ਪੱਪੀ ਪ੍ਰਾਸ਼ਰ ਜੀ ਆਉਂਦੇ ਨੇ ਇਸੇ ਲੁਧਿਆਣੇ 'ਚ ਜਦੋਂ ਐਨਸੀਪੀ ਦੀ ਟੀਮ ਰੇਡ ਕਰਦੀ ਹੈ ਤਾਂ ਸਰਕਾਰੀ ਠੇਕਿਆਂ ਤੋਂ ਵੀ ਨਸ਼ਾ ਫੜਿਆ ਗਿਆ ਸੀ ਹੁਣ ਸਰਕਾਰੀ ਠੇਕਿਆਂ ਤੋਂ ਨਸ਼ਾ ਫੜਿਆ ਜਾਵੇ ਤਾਂ ਐਮਐਲਏ ਦੇ ਪਰਿਵਾਰਾਂ ਦੇ ਉਹਨਾਂ ਦੇ ਪੀਏ ਦੇ ਨਾਮ ਆ ਜਾਣ ਫਿਰ ਤਾਂ ਸਪਸ਼ਟ ਹੈ ਕਿ ਅੱਜ ਪੰਜਾਬ ਦੇ ਵਿੱਚ ਨਸ਼ਾ ਸਰਕਾਰ ਆਪ ਵਿਕਾਰੀ ਹੈ ਤੇ ਉਹਦੀ ਜ਼ਿੰਮੇਵਾਰੀ ਮੁੱਖ ਮੰਤਰੀ ਭਗਵੰਤ ਮਾਨ ਦੀ ਹੈ ਦੇਖੋ ਬੜਾ ਸਿੱਧਾ ਜਿਹਾ ਅੱਜ ਦਾ ਪੰਜਾਬ ਦੇ ਹਾਲਾਤ ਨੇ ਕਿ ਪੰਜਾਬ ਤਰਸਤ ਭਗਵੰਤ ਮਸਤ ਲਾ ਐਂਡ ਆਰਡਰ ਵੱਤ ਤੋਂ ਵੱਤਰ ਹੁੰਦਾ ਜਾ ਰਿਹਾ ਔਰ ਇਹ ਜਿਹੇ ਹਾਲਾਤ ਤਾਂ ਪੰਜਾਬ ਨੇ ਕਦੇ ਨਹੀਂ ਦੇਖੇ ਸੀ ਕਿ ਬਾਜ਼ਾਰਾਂ ਦੇ ਵਿੱਚ ਗੰਡਾਸਿਆਂ ਨਾਲ ਬੰਦੇ ਵੜ ਦਿੱਤੇ ਜਾਣ ਸ਼ਰੇਆਮ ਗੋਲੀਆਂ ਚਲਾਈਆਂ ਜਾਣ ਸੋ ਅੱਜ ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਮੁੱਖ ਮੰਤਰੀ ਸਾਹਿਬ ਆਪਣਾ ਨਾਚ ਗਾਣਾ ਬੰਦ ਕਰੋ ਜਿਹੜਾ ਗੱਡੀਆਂ ਦੀ ਛੱਤਾਂ ਤੇ ਚੜ ਕੇ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਨੇ 2.5 ਸਾਲਾਂ ਚ ਇੱਕ ਗਾਣਾ ਹੀ ਗਾਇਆ ਪੰਜਾਬ ਦਾ ਮਸਲਾ ਤਾਂ ਕੋਈ ਹੱਲ ਨਹੀਂ ਹੋਇਆ ਤੋ ਗ੍ਰਹਿ ਮੰਤਰੀ ਔਰ ਮੁੱਖ ਮੰਤਰੀ ਪੰਜਾਬ ਇਹੀ ਜ਼ਿੰਮੇਵਾਰ ਨੇ ਕਿਉਂਕਿ ਗੈਂਗਸਟਰਾਂ ਦੀਆਂ ਜ਼ਿਲ੍ਹਾ ਚੋਂ ਇੰਟਰਵਿਊਆਂ ਹੁੰਦੀਆਂ ਨੇ ਗੈਂਗਸਟਰਾਂ ਨੂੰ ਪਰੋਲ ਤੇ ਛੱਡਿਆ ਜਾਂਦਾ ਚੋਣਾਂ ਦੇ ਦਿਨਾਂ 'ਚ ਤਾਂ ਸਪਸ਼ਟ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਇਹ ਸਾਰੇ ਕੱਜ ਦੀ ਪੁਸ਼ਤਪਨਾਹੀ ਆਪ ਕਰ ਰਹੇ ਨੇ ਅੱਜ ਜਿਹੜੇ ਪੰਜਾਬ ਦੇ ਕੈਪਟਨ ਆ ਗਏ ਕਿਸੇ ਆਫਸਰ ਕੋਲ ਮਿਲਣ ਆਇਆ ਬਟਾ ਕੱਟ ਸੈਕਟਰ ਤੋਂ ਜਿਹੜੇ ਸੀਐਸਓ ਸਾਹਿਬ ਮਿਲਦੇ ਨੇ ਕਿ ਕਿਹੜੇ ਮਾਦਮ ਤੋਂ ਪੜ੍ਹਨੇ ਜਾ ਕੇ ਉਹਦੇ ਦੋ ਘਟਨਾ ਵਾਪਰਦੀ ਨਹੀਂ ਦੇਖੋ ਮੁੱਖ ਮੰਤਰੀ ਭਗਵੰਤ ਮਾਨ ਮੁੱਖ ਮੰਤਰੀ ਵਾਲਾ ਕੋਈ ਫਰਜ਼ ਨਹੀਂ ਨਿਭਾਉਂਦੇ ਉਹ ਸਿਰਫ ਕਲਾਕਾਰ ਨੇ ਉਹਨਾਂ ਨੇ ਸਟੇਜ ਹੀ ਚਲਾਉਣੀ ਹੈ ਸਟੇਟ ਚਲਾਉਣ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਕੋਈ ਮੈਨੂੰ ਲੱਗਦਾ ਵੀ ਨਾ ਤਾਂ ਕੋਈ ਯੋਗਦਾਨ ਹੈ ਨਾ ਹੀ ਕੋਈ ਕੋਸ਼ਿਸ਼ ਕਰਦੇ ਨੇ ਔਰ ਦੂਸਰਾ ਅੱਜ ਆਮ ਆਦਮੀ ਪਾਰਟੀ ਵੀ ਹੁਣ ਮੁੱਖ ਮੰਤਰੀ ਤੋਂ ਪੱਲਾ ਛਡਾਉਣ ਨੂੰ ਫਿਰਦੀ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਜਲੰਧਰ ਧੱਕੇ ਨਾਲ ਜਾ ਕੇ ਬੈਠੇ ਨੇ ਮੁੱਖ ਮੰਤਰੀ ਜਲੰਧਰ ਦੀ ਜਿਹੜੀ ਕਮਾਂਡ ਹੈ ਉਹ ਪਹਿਲਾਂ ਹੀ ਸੰਦੀਪ ਪਾਟਕ ਕੋਲੇ ਹੈ ਮੀਟਿੰਗਾਂ ਸੰਦੀਪ ਪਾਟਕ ਲੈ ਰਿਹਾ ਸੋ ਮੁੱਖ ਮੰਤਰੀ ਸਾਹਿਬ ਹੌਲੀ ਹੌਲੀ ਪੰਜਾਬ ਦੀ ਰਾਜਨੀਤੀ ਚੋਂ ਵੀ ਤੇ ਸਰਕਾਰ ਚੋਂ ਇਰੈਲੇਵੈਂਟ ਹੁੰਦੇ ਜਾ ਰਹੇ ਨੇ ਪਰ ਬਹੁਤ ਬਦਕਿਸਮਤੀ ਹੈ ਪੰਜਾਬ ਦੀ ਕਿ ਪੰਜਾਬ ਦਾ ਹਰ ਇੱਕ ਵਰਗ ਅੱਜ ਸੜਕਾਂ ਤੇ ਹੈ ਹਰ ਇੱਕ ਵਰਗ ਚਾਹੇ ਉਹ ਨੌਜਵਾਨ ਹੈ ਚਾਹੇ ਉਹ ਸਾਡੇ ਵਿਦਿਆਰਥੀ ਨੇ ਚਾਹੇ ਟੀਚਰ ਨੇ ਚਾਹੇ ਕੈਬ ਡਰਾਈਵਰ ਨੇ ਚਾਹੇ ਕਿਸਾਨ ਨੇ ਚਾਹੇ ਜਿਹੜੇ ਇੱਕ ਸਾਡੇ ਰਿਟਾਇਰੀ EMPLOYEES UNION ਹੈ ਚਾਹੇ ਜਿਹੜੇ ETT ਦੇ ਅਧਿਆਪਕ ਨੇ ਜਿਨ੍ਹਾਂ ਨੂੰ ਭੈਣਾ ਬਣਾਇਆ ਸੀ ਸੋ ਇਹ ਪੰਜਾਬ ਦੀ ਤਰਾਸਦੀ ਹੈ ਕਿ ਹਰ ਇੱਕ ਵਰਗ ਅਜ ਸੜਕਾਂ ਤੇ ਬੈਠਾ ਤੇ ਮੁੱਖ ਮੰਤਰੀ ਕਿੰਨਾ ਚ ਤੇਲ ਪਾ ਕੇ ਸੋਰੇ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਬਿਆਨ ਦਿੱਤਾ ਜੀ ਸ਼ਾਮ ਤੱਕ ਆਰਡਰ ਅਪਲੋਡ ਹੋ ਜਾਣਾ ਹਾਈ ਕੋਰਟ ਦੇ ਵਿੱਚ ਸਟੇਟਮੈਂਟ ਦੇ ਕੇ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਸੰਮਨ ਵਾਪਸ ਲੈਨੇ ਆ ਸੋ ਇੱਕ ਗੱਲ ਅੱਜ ਸਪਸ਼ਟ ਹੋ ਗਈ ਹੈ ਕਿ 2.5 3 ਸਾਲ ਤੋਂ ਬਾਅਦ ਵੀ ਪੰਜਾਬ ਸਰਕਾਰ ਕੋਲੇ ਸਰਦਾਰ ਵਿਕਰਮ ਮਜੀਠੀਆ ਦੇ ਖਿਲਾਫ ਕੋਈ ਸਬੂਤ ਕੋਈ ਗਵਾਹ ਨਹੀਂ ਸੀ ਸੋ ਅੱਜ ਜਿਹੜਾ ਝੂਠਾ ਕੇਸ ਹੈ ਉਹ ਹਾਈ ਕੋਰਟ ਦੇ ਵਿੱਚ ਮੁੱਦੇ ਮੂਹ ਡਿੱਗ ਗਿਆ ਕਿਸੇ ਦਾ ਕੋਈ ਹੋਰ ਸਵਾਲ ਜੀ ਥੈਂਕ ਯੂ